ਨਾ ਤੈਨੂੰ ਨਹੀਂ ਪਤਾ ਬੇਬੇ, ਆਪ ਤਾਂ ਤੂੰ ਚਾਹ ਬਣਾ ਕੇ ਪੀ ਲਈ, ਦੋ ਕੱਪ ਹੋਰ ਪਾ ਲੈਂਦੀ, ਫਰਕ ਪੈਂਦਾ ਸੀ ਤੈਨੂੰ।
ਇਹ ਕਿਹੜਾ ਹੌਲੀ ਕਰਦਾ ਹੈ ਆਵਾਜ਼, ਸੁਣਨੀ ਨਹੀਂ ਦਿੰਦਾ ਹੈਗਾ ਕੁਝ, ਸਮਝ ਹੀ ਨਹੀਂ ਆਉਂਦੀ, ਪਤਾ ਨਹੀਂ ਕੀ ਹੋਈ ਜਾਂਦਾ ਹੈਗਾ।
ਚਾਹ ਬਣਾ ਲੈ, ਨਹੀਂ ਰਮਨ ਨੂੰ ਕਹਿ ਦੇ, ਉਹ ਬਣਾ ਲੂ।
ਰਾਮਨ ਨੂੰ ਕੀ ਬੋਲ ਮਾਰਾਂ, ਸਾਰਾ ਦਿਨ ਚਿਚੜੀ ਵਾਂਗੂ ਚਿੜੀ- ਚਿੰਬੜੀ ਰਹਿੰਦੀ ਹੈ ਫੋਨ ਤੇ, ਹੈ ਉੱਠਦੀ ਨਹੀਂ ਹੈਗੀ। ਆ ਕੋਈ ਟਾਈਮ ਹੈ ਉੱਠਣ ਦਾ, ਚਾਹ ਪਾਣੀ ਬਣਾਉਣ ਦਾ?
ਹੁਣ ਕਰ ਵੀ ਕੀ ਸਕਦੇ ਆ?
ਕਰਨਾ ਕੀ ਹੈ ਹੁਣ, ਹੁਣ ਤਾਂ ਟਾਈਮ ਪਾਸ ਹੈਗਾ, ਹੁਣ ਤਾਂ ਇਹਨਾਂ ਦੇ ਹੱਥਾਂ ਕਨੀ ਦੇਖਣਾ ਪਊਗਾ।
ਛਿੰਦਰੇ, ਗੱਲ ਸੁਣ, ਗਲਤੀ ਤਾਂ ਆਪਾਂ ਤੋਂ ਵੀ ਕਿਤੇ ਨਾ ਕਿਤੇ ਹੋਈ ਐ।
ਨਾ ਗਲਤੀ ਆਪਾਂ ਤੋਂ ਕੀ ਹੋਈ ਹੈ? ਕੰਮ ਆਪਾਂ ਬਰਾਬਰ ਕਰਦੇ ਆਂ, ਹੋਰ ਆਪਾਂ ਕੀ ਕਰੀਏ?
ਤੈਨੂੰ ਕੀ ਲੋੜ ਸੀ ਵਿਆਹ ਤੋਂ ਹਫ਼ਤਾ ਪਹਿਲਾਂ ਕਹਿਣ ਦੀ ਵੀ ਮੈਨੂੰ ਤਾਂ ਗੱਡੀ ਚਾਹੀਦੀ ਐ?
ਮੈਂ ਤਾਂ ਨਾ ਉਹ ਗੁੱਡੀ ਭੈਣ ਦੇ ਮਗਰ ਲੱਗ ਕੇ ਕਹਿਤਾ ਵੀ ਉਹ ਕਹਿੰਦੀ ਤੇਰਾ ਕੱਲਾ ਕੱਲਾ ਪੁੱਤ ਹੈਗਾ, ਕਹਿੰਦੀ ਜਿਹੜੀ ਚੀਜ਼ ਹੈ ਸਾਰੀ ਐਸੇ ਦੀ ਹੋਈ ਹੈਗੀ, ਉਹਨੇ ਕਿਹੜਾ ਕਿਸੇ ਨੂੰ ਹੋਰ ਦੇਣਾ ਹੈਗਾ।
ਛਿੰਦਰੇ, ਇਹੀ ਗੱਲ ਤਾਂ ਤੂੰ ਸਮਝਦੀ ਨਹੀਂ। ਜੇ ਨੂੰਹ ਨੇ ਦਾਜ ਲਿਆਂਦਾ ਹੈ, ਵਰਤਣਾ ਤਾਂ ਉਹਨਾਂ ਨਹੀਂ ਹੈ, ਆਪਾਂ ਕਿਉਂ ਬੁਰੇ ਪੈਂਦੇ ਆ?
ਚੱਲ ਵਿਕਰ ਦੇ ਬਾਪੂ, ਮੈਂ ਚਾਹ ਬਣਾ ਕੇ ਲਿਆਉਣੀ ਆ, ਕਾਹਨੂੰ ਇਹਨਾਂ ਦੇ ਹੱਥਾਂ ਕਨੀ ਦੇਖਣਾ ਹੈਗਾ, ਔਖੀ ਸੌਖੀ ਬਣਾ ਲਿਆਉਣੀ ਆ।
ਕਿਹਾ ਜਾ ਜਵਾਨਾ ਆ ਗਿਆ, ਜਾਂ ਭਾਈ ਆਪ ਹੀ ਬਣਾ ਲਿਆ ਫਿਰ, ਹੋਰ ਕੀ ਹੈ।
ਬਾਪੂ, ਕਿਉਂ ਰੌਲਾ ਪਾਇਆ? ਕੀ ਗੱਲ ਹੋ ਗਈ?
ਉਹ ਮੈਂ ਕਾਹਦਾ ਰੌਲਾ ਪਾਏਗਾ? ਆ ਕੇ ਨੌ ਵਜੇ ਉੱਠ ਕੇ ਮੇਰੇ ਆ ਕੇ ਸਰਾਣੇ ਖੜ ਗਿਆ।
ਨੌ ਵਜੇ ਨਾ, ਨਾਲੇ ਕੁਛ ਹੋਰ।
ਆਹੋ, ਤੈਨੂੰ ਜਵਾਨ ਹੀ ਚਲਾਉਣੀ ਆਉਂਦੀ ਆ ਪਿਓ ਨਾਲ।
ਉਹ ਬਾਪੂ, ਬਖਸ਼ ਦੇ ਮੈਨੂੰ, ਕੰਮ ਕਰ ਲੈਣ ਦੇ।
ਲਓ, ਮੈਂ ਤਾਂ ਦੋ ਕੱਪ ਹੀ ਚਾਹ ਦੇ ਬਣਾਏ ਨੇ, ਆਪੇ ਬਣਾ ਲੂਗੀ ਜਦੋਂ ਉੱਠੂਗੀ ਮਹਾਰਾਣੀ। ਪਈ ਰਹਿੰਦੀ ਆ ਬਾਰਾਂ ਵਜੇ ਥਾਈ, ਭਾਲਦੀ ਆ ਕਰੀ ਕਰਾਈ ਚਾਹ ਸਾਰਾ ਦਿਨ। ਦੇਖ ਲਓ ਵਿਕਰ ਦੇ ਬਾਪੂ, ਪਹਿਲਾਂ ਨਾ ਬੁੜੀਆਂ ਹੁੰਦੀਆਂ ਸੀ ਚਾਰ ਚਾਰ ਵਜੇ ਉੱਠ ਕੇ ਕੰਮ ਕਰਦੀਆਂ ਹੁੰਦੀਆਂ, ਗੋਹੇ ਸਿੱਟਦੀਆਂ, ਧਾਰਾਂ ਕੱਢਦੀਆਂ, ਰੋਟੀਆਂ ਪਕਾਉਂਦੀਆਂ, ਫਿਰ ਖੇਤਾਂ 'ਚ ਜਾਂਦੀਆਂ, ਇੰਨਾ ਇੰਨਾ ਨਰਮਾ ਕਪਾਹ ਚੁਗਦੀਆਂ, ਦੇਖ ਲੈ ਕਾਇ ਕਾਇ ਜਵਾਕਾਂ ਨੂੰ ਸਾਂਭਦੀਆਂ। ਹੁਣ ਵਾਲੀਆਂ ਹੁਣ ਵਾਲੀਆਂ ਤਾਂ ਚਾਂਬਲੀਆਂ ਫਿਰਦੀਆਂ ਨੇਗੀਆਂ, ਆਥਣੇ ਤਾਂ ਗਿਆਰਾਂ ਵਜੇ ਥਾਈ ਦੇ- ਦੇਖਦੀਆਂ ਨੇ ਫੋਨ, ਤੜਕੇ ਉੱਠਦੀਆਂ ਨਹੀਂ ਹੈਗੀਆਂ, ਬਾਰਾਂ ਵਜੇ ਉੱਠ ਕੇ ਐਂ ਕਹਿੰਦੀਆਂ ਨੇ ਵੀ ਹੁਣ ਸੱਸਾਂ ਹੀ ਚਾਹ ਕਰਕੇ ਦੇ ਦੇਣਾ।
ਉਹ ਛਿੰਦਰੇ, ਉਦੋਂ ਰਿਸ਼ਤਿਆਂ 'ਚ ਕਦਰ ਹੁੰਦੀ ਸੀ, ਸ਼ਰਮ ਹੁੰਦੀ ਸੀ।
ਲਿਆਓ ਕੱਪ ਫੜਾਓ। ਹੁਣ ਤਾਂ ਨਾ ਜਵਾਨਾ ਹੀ ਇਹੋ ਜਿਹਾ ਆ ਗਿਆ, ਹੁਣ ਨਹੀਂ ਸ਼ਰਮ ਸ਼ਰਮ ਕਿਸੇ ਨੂੰ ਹੈਗੀ। ਆ ਜਾਓ ਅੰਦਰ ਬਹਿ ਜਾਓ, ਇੱਥੇ ਤਾਂ ਧੁੱਪ ਆ ਗਈ।
ਹਾਏ ਹਾਏ, ਐਡਾ ਦਿਨ ਚੜਿਆ ਆ, ਕਿੰਨਾ ਟਾਈਮ ਹੋ ਗਿਆ, ਮੈਨੂੰ ਤਾਂ ਜਾਗ ਹੀ ਨਹੀਂ ਆਈ ਹੈਗੀ। ਓਹੋ। ਦੇਖਾਂ ਕੋਈ ਚਾਹ ਪਾਣੀ ਬਣਿਆ ਕਿ ਨਾ, ਮਾਤਾ ਨੇ ਕੋਈ ਚਾਹ ਚੂ ਬਣਾਈ ਹੈ ਕਿ ਨਾ। ਲੈ ਆਪ ਕਰਕੇ ਪੀ ਲਈ, ਮੈਨੂੰ ਕਿਸੇ ਨੇ ਚਾਹ ਹੀ ਨਹੀਂ ਰੱਖੀ ਹੈਗੀ, ਆਪ ਤਾਂ ਪੀ ਲੈਂਦੇ ਨੇ।
ਕੀ ਗੱਲ ਕੁੜੇ, ਐ ਢਾਕਾਂ ਤੇ ਹੱਥ ਧਰ ਕੇ ਖੜ ਗਈ?
ਨਾ ਤੈਨੂੰ ਨਹੀਂ ਪਤਾ ਬੇਬੇ, ਆਪ ਤਾਂ ਤੂੰ ਚਾਹ ਬਣਾ ਕੇ ਪੀ ਲਈ, ਦੋ ਕੱਪ ਹੋਰ ਪਾ ਲੈਂਦੀ, ਫਰਕ ਪੈਂਦਾ ਸੀ ਤੈਨੂੰ।
ਮੈਨੂੰ ਪੈਂਦਾ ਫਰਕ, ਤੇਰਾਂ ਸਾਲ ਹੋ ਗਏ ਤੈਨੂੰ ਆਈ ਨੂੰ, ਕੰਮ ਦਾ ਡੱਕਾ ਨਹੀਂ ਤੋੜਦੀ ਤੂੰ।
ਚੱਲ ਰਮਨ ਭਾਈ, ਚਾਹ ਦੀ ਘੁੱਟ ਬਣਾ ਲੈ, ਸਵੇਰੇ ਸਵੇਰੇ ਕਾਹਨੂੰ ਗੱਲ ਵਧਾਈ ਐ। ਇਹ ਤੇਰੀਆਂ ਕੀਤੀਆਂ ਕਰਾਈਆਂ ਨੇ, ਜਿਹੜੀਆਂ ਤੂੰ ਪਹਿਲਾਂ ਨੂੰਹ ਨਾਲ ਕੀਤੀਆਂ ਨੇ, ਉਹੀ ਤੇਰੇ ਅੱਗੇ ਆ ਰਹੀਆਂ ਨੇ।
ਮੈਨੂੰ ਕੀ ਪਤਾ ਸੀ ਦਾਜ ਦੇ ਚੱਕਰ 'ਚ ਮੱਤ ਮਾਰੀ ਗਈ ਮੇਰੀ, ਲਾਲਚ 'ਚ ਆ ਗਈ ਮੈਂ।
ਉਹ ਵਿਚਾਰੀ ਇੰਨੀ ਨਰਮ ਸੀ, ਤੇਰੇ ਕਦੇ ਮੂਹਰੇ ਨਹੀਂ ਬੋਲੀ ਸੀ, ਤੇ ਫੁੱਲ ਵਰਗਾ ਪੋਤਾ ਵੀ ਘਰੋਂ ਕੱਢਤਾ ਲੋਕਾਂ ਦੇ ਮਗਰ ਲੱਗ ਕੇ।
ਬੇ ਬਸ ਵਿਕਰ ਦੇ ਬਾਪੂ, ਹੁਣ ਤਾਂ ਕੁਛ ਨਹੀਂ ਬਣਦਾ ਹੈਗਾ। ਇਨਸਾਨ ਦੀ ਇੱਕ ਗਲਤੀ ਨਾਲ ਸਾਰੀ ਜ਼ਿੰਦਗੀ ਦਾ ਪਛਤਾਵਾ ਬਣ ਜਾਂਦੀ ਹੈ।
ਵਿਚਾਰੀ ਨੇ ਆਪਣੇ ਪੋਤੇ ਨੂੰ ਪਤਾ ਨਹੀਂ ਕਿਵੇਂ ਪਾਲਿਆ ਹੋਊਗਾ।
ਹੁਣ ਤਾਂ ਬਿੱਕਰ ਦੇ ਬਾਪੂ ਕੁਛ ਨਹੀਂ ਬਣ ਸਕਦਾ ਹੈ। ਹੈਂ ਇਹਦੇ ਵੀ ਕੋਈ ਜਵਾਕ ਨਹੀਂ ਹੋਇਆ ਹੈਗਾ। ਜੇ ਆਪਾਂ ਬਿੱਕਰ ਦੇ ਪਹਿਲਾਂ ਵਾਲੀ ਔਲਾਦ ਨੂੰ ਠੁਕਰਾਇਆ ਤੀ, ਤਾਂ ਹੀ ਆਪਾਂ ਨੂੰ ਹੁਣ ਆਪ ਭੁਗਤਣਾ ਪੈਂਦਾ ਹੈ। ਦਾਦਾ ਦਾਦੀ ਨਹੀਂ ਬਣ ਸਕਦੇ ਹੁਣ ਆਪਾਂ।
ਆਪਣੀ ਪਹਿਲਾਂ ਵਾਲੀ ਬਹੂ 'ਚ ਇੰਨੇ ਗੁਣ ਸੀ, ਨਾਲੇ ਇੱਜ਼ਤ ਵੀ ਕਰਦੀ ਸੀ। ਦਾਜ ਦਾ ਕੀ ਸੀਗਾ? ਦਾਜ ਤਾਂ ਬਣ ਹੀ ਜਾਂਦਾ ਹੈ। ਗੁਣਾਂ ਨੂੰ ਤਾਂ ਕੋਈ ਖੋ ਨਹੀਂ ਸਕਦਾ, ਦਾਜ ਤਾਂ ਦਸ ਸਾਲਾਂ 'ਚ ਟੁੱਟ ਜਾਂਦਾ ਹੈ।
ਨਾ ਕੀ ਗੱਲ ਹੋ ਗਈ ਕਿ ਮੂੰਹ ਜਾਂ ਮੋੜ ਰੱਖਿਆ?
ਤੁਸੀਂ ਤਾਂ ਨਾ ਜੀ ਚੁੱਪ ਹੀ ਰਹੋ।
ਕੀ ਗੱਲ ਹੋ ਗਈ ਯਾਰ?
ਉਹੀ ਤਾਂ ਰੌਲਾ ਹੈ, ਤੁਸੀਂ ਕੁਛ ਕਿਸੇ ਨੂੰ ਕਹਿੰਦੇ ਨਹੀਂ ਹੈਗੇ। ਆਪ ਤਾਂ ਤੁਸੀਂ ਖੇਤ ਬੰਨੇ ਵਗ ਜਾਂਦੇ ਹੋ, ਮਗਰੋਂ ਮੇਰੀ ਪਤਾ ਕਿੰਨੀ ਲਾਹ ਪਾ ਹੁੰਦੀ ਹੈਗੀ।
ਯਾਰ ਪਹਿਲਾਂ ਮੈਂ ਮੰਨਦਾ ਮੇਰੀ ਮਾਂ ਲਾਲਚੀ ਸੀ, ਹੁਣ ਤਾਂ ਤੂੰ ਜ਼ਿਆਦਾ ਧੱਕਾ ਕਰਦੀ। ਕੀ ਕਹਦਾ ਤੈਨੂੰ ਬੇਬੇ ਨੇ? ਮੈਂ ਪੁੱਛ ਲੈਣਾ ਮਾਂ ਨੂੰ।
ਮੈਨੂੰ ਕਹਿੰਦੀ ਕਹੀਂ ਤੇਰਾਂ ਸਾਲ ਹੋ ਗਏ ਸਾਨੂੰ ਨਰਕ ਕੱਟਦਿਆਂ ਨੂੰ, ਕਿੱਥੇ ਵੱਡੀ ਉਮਰ ਦੀ ਲੈ ਆਂਦੀ ਅਸੀਂ, ਨਾ ਇਹਦੇ ਕੋਈ ਜਵਾਕ ਹੁੰਦਾਗਾ, ਨਾ ਨਾਲੇ ਸਾਨੂੰ ਇਹਦੇ ਨਾਲ ਭੁਗਤਣਾ ਪੈਂਦਾਗਾ। ਇਹ ਗੱਲ ਤਾਂ ਤੁਸੀਂ ਆਪ ਹੀ ਸੋਚੋ ਹਨਾ, ਹੁਣ ਮੇਰੀ ਕੀ ਗਲਤੀ ਹੈ ਇਹ 'ਚ?
ਉਹ ਯਾਰ ਮੈਂ ਤੈਨੂੰ ਕੀ ਦੱਸਾਂ, ਜਿਹੜਾ ਮੇਰਾ ਪਹਿਲਾਂ ਵਾਲਾ ਵਿਆਹ ਹੋਇਆ ਤੂੰ ਬੇਬੇ ਕਰਕੇ ਟੁੱਟਿਆ। ਇਹਦੇ ਕਰਕੇ ਤਾਂ ਮੇਰਾ ਇੱਕ ਸਾਲ ਦਾ ਜਵਾਕ ਮੈਥੋਂ ਦੂਰ ਹੋ ਗਿਆ। ਹੁਣ ਹੁਣ ਤੇਰੇ ਨਾਲ ਦੂਜਾ ਵਿਆਹ ਹੋਇਆ, ਤੇਰੇ ਨਾਲ ਨਹੀਂ ਬਣਦੀ।
ਹੈਂ ਰਾਵਣ ਮੈਨੂੰ ਲੱਗਦਾ ਨਾ ਮੁੰਡੇ ਨਾਲ ਲੜੀ ਜਾਂਦੀ ਹੈਗੀ। ਆ ਇੱਕ ਬਿੱਕਰ ਦਾ ਬਾਪੂ ਹੈ, ਸਾਰਾ ਦਿਨ ਫੋਨ ਤੇ ਖਬਰਾਂ ਸੁਣੀ ਜਾਂਦਾ ਹੈ। ਮੈਂ ਸੁਣਾ ਜਾ ਕੇ ਮੜ ਜਾ, ਸੁਣਾ ਤਾਂ ਸਹੀ ਕੀ ਕਰਦੇ ਦੇਖ ਲਾ ਜੀ। ਇਹ ਕਿਹੜਾ ਹੌਲੀ ਕਰਦਾ ਹੈ ਆਵਾਜ਼, ਸੁਣਨੀ ਨਹੀਂ ਦਿੰਦਾ ਹੈਗਾ, ਕੁਛ ਸਮਝ ਹੀ ਨਹੀਂ ਆਉਂਦੀ, ਪਤਾ ਨਹੀਂ ਕੀ ਹੋਈ ਜਾਂਦਾ ਹੈਗਾ। ਇੱਕ ਤਾਂ ਆਵਾਜ਼ ਇੰਨੀ ਕਰ ਰੱਖੀ ਹੈ, ਹਾਏ ਬੇ ਰੱਬਾ, ਇਹ ਤਾਂ ਬੋਲਦਾ ਵੀ ਨਹੀਂ ਹੈਗਾ।
ਹਾਂ ਦੱਸ, ਕਿਤੇ ਟਿਕਣ ਵੀ ਦਿੰਨੀ ਐ?
ਆ ਬੰਦ ਕਰ ਲੈ, ਮੈਨੂੰ ਕੁਛ ਸੁਣ ਤਾਂ ਲੈਣ ਦੇ।
ਲੈ ਇਹਦਾ ਵੀ ਕੋਈ ਹੱਲ ਨਹੀਂ, ਮੁੰਡੇ ਦਾ ਘਰ ਬਸਣ ਨਹੀਂ ਦਿੰਦੀ।
ਕਦੇ ਕਹੂਗੀ ਇਹ ਬਾਂਝਣ ਹੈਗੀ, ਇਹਦੇ ਨਹੀਂ ਬੱਚਾ ਹੁੰਦਾ ਹੈਗਾ ਹੈ, ਤੇ ਕਦੇ ਮੈਨੂੰ ਕੁਛ ਬੋਲੂਗੀ, ਕਦੇ ਕਾਸੇ ਦੇ ਮਿਹਣੇ ਦਿੰਦੀ ਹੈ, ਕਦੇ ਕਾਸੇ ਦੇ ਮਿਹਣੇ ਦਿੰਦੀ ਹੈ। ਦੱਸ ਮੈਂ ਕੀ ਕਰਾਂ? ਜੇ ਇਹਨੂੰ ਇੰਨੇ ਹੀ ਸੀਗੇ ਪਹਿਲਾਂ ਚੰਗਾ ਭਲਾ ਪੋਤਾ ਦਿੱਤਾ ਸੀ, ਉਹੀ ਰੱਖ ਲੈਂਦੀ।
ਚੱਲ ਦੱਸ ਹੁਣ ਅਸੀਂ ਕੀ ਕਰੀਏ? ਨਾ ਤਾਂ ਕਦੇ ਬਾਪੂ ਨੂੰ ਕੁਛ ਕਿਹਾ ਸੀ ਕਦੇ, ਨਾ ਮੈਂ ਕੁਛ ਕਿਹਾ ਕਦੇ।
ਦੇਖ ਦੇਖ ਕੰਜਰ ਕਿਵੇਂ ਮਾਂ ਨੂੰ ਮਾੜਾ ਬਣਾਈ ਜਾਂਦਾ ਹੈ, ਆਪ ਸੱਚਾ ਬਣਦਾ ਹੈ।
ਚੱਲ ਤੂੰ ਤਾਂ ਹੁਣ ਚੁੱਪ ਕਰ ਜਾ, ਮੈਂ ਤਾਂ ਤੇਰੇ ਨਾਲ ਆ, ਮੈਂ ਤੈਨੂੰ ਕਦੇ ਰੋਕਿਆ ਟੋਕਿਆ ਨਹੀਂ, ਕਿਉਂ ਟੈਨਸ਼ਨ ਲੈਤੀ ਹੈ?
ਨੀ ਭਰਦੇ ਭਰਦੇ ਮੇਰੇ ਮੁੰਡੇ ਦੇ ਕੰਨ, ਕਰਦੇ ਵੱਖ ਸਾਡੇ ਨਾਲੋਂ, ਮੋਮੋ ਠਗਣੀ।
ਬੇਬੇ ਕਿਸੇ ਵੇਲੇ ਸ਼ਾਂਤੀ ਵੀ ਰੱਖ ਲਿਆ ਕਰ, ਕਿਉਂ ਸਾਰਾ ਦਿਨ ਲੜਾਈ ਮੁੱਲ ਭਾਲਦੀ ਰਹਿਣੀ ਹੈ?
ਨਾ ਘਰ ਦੇ ਕੰਮ ਕੌਣ ਕਰੂਗਾ? ਮੇਰਾ ਬੁੜਾ ਸਰੀਰ ਹੈਗਾ, ਹੁਣ ਮੈਥੋਂ ਨਹੀਂ ਹੁੰਦਾ ਕੰਮ ਕੁਮ ਤੁਹਾਡੇ।
ਕੰਮ ਕਰੂਗਾ ਦਾਜ। ਮੇਰੇ ਪਿਓ ਨੇ ਖੜੇ ਪੈਰ ਕਿੱਲਾ ਧਰ ਕੇ ਗੱਡੀ ਦਿੱਤੀ ਸੀਗੀ, ਤੇ ਉਦੋਂ ਤਾਂ ਤੇਰੇ 'ਚ ਹਕਾਰ ਬੋਲਦਾ ਸੀ, ਉਦੋਂ ਤਾਂ ਤੈਨੂੰ ਦਾਜ ਚਾਹੀਦਾ ਸੀ, ਹੁਣ ਕੰਮ ਵੀ ਦਾਜ ਹੀ ਕਰੂਗਾ।
ਉਹ ਚੱਲ ਰਮਣ, ਗੱਡੀ ਕਿਹੜਾ ਬੇਬੇ ਨੇ ਚਲਾਉਣੀ ਹੈ, ਗੱਡੀ ਤਾਂ ਆਪਾਂ ਚਲਾਉਣੀ ਹੈ। ਮੰਨਦੇ ਆ ਉਹ ਤਾਂ ਬੇਬੇ ਦੀ ਗਲਤੀ ਸੀਗੀ, ਗੱਲ ਗੱਲ ਤੇ ਇਹ ਨਾ ਕਿਹਾ ਕਰ।
ਕੋਈ ਉਮਰ ਹੈ ਰੋਟੀਆਂ ਪਕਾਉਣ ਦੀ, ਲੰਗਰ ਪਕਾਉਣ ਦੱਸ ਕੀ ਕਰਾਂ, ਤਾਂ ਕਰਨਾ ਹੀ ਪਊਗਾ।
ਬਿੱਕਰ ਦੀ ਮਾਂ, ਰੋਟੀ ਅਜੇ ਪਕਾਈ ਨਹੀਂ?
ਨੂੰਹ ਦੇ ਪੱਕੇ ਖਾ ਲੈ ਪਰੌਂਠੇ ਤਿੰਨ ਖੂੰਜੇ ਆ, ਮੈਂ ਤਾਂ ਪਕਾ ਤਾਂ ਰਹੀ ਆ, ਹੁਣ ਆਪ ਨੂੰ ਹੀ ਧੰਦ ਪਿੱਟਣਾ ਪਊਗਾ ਮੈਨੂੰ।
ਲੈ ਖਾ ਲਓ ਲੰਗਰ, ਇਹ ਨਹੀਂ ਸੱਸ ਨੂੰ ਹਾਂ ਕਿਸੇ ਨੂੰ ਰਜਾਉਂਦੀਆਂ। ਜੇ ਕੋਈ ਰਿਸ਼ਤੇਦਾਰ ਆਜੂ, ਹੁਣ ਤਾਂ ਲੱਗਦਾ ਉਹ ਵੀ ਭੁੱਖਾ ਹੀ ਜਾਊਗਾ।
ਇੱਥੇ ਖੜੇ ਕੀ ਸੋਚੀ ਜਾਂਦੇ ਹੋ? ਇੱਥੇ ਬਹਿ ਕੇ ਰੋਟੀ ਖਾ ਲਓ, ਮੈਥੋਂ ਨਹੀਂ ਫੜਾਈ ਜਾਣੀ ਹੈ ਇੱਥੇ ਬੈਠਿਆਂ ਨੂੰ।
ਤੂੰ ਸਾਰੀਆਂ ਪਕਾ ਲੈ, ਉੱਥੇ ਹੀ ਚੱਕ ਲਈ, ਮੈਥੋਂ ਜਿੱਥੇ ਤੂੰ ਇਹ ਚ ਬੈਠਾ ਜਾਂਦਾ।
ਮੈਂ ਕੀ ਕਰਾਂ, ਸਾਰਾ ਸਿਆਪਾ ਮੈਨੂੰ ਹੀ ਕਰਨਾ ਪੈਂਦਾ ਹੈ। ਹੈਂ, ਹੁਣ ਮੇਰੀ ਉਮਰ ਹੈ ਕੋਈ ਕਰਨ ਦੀ ਕੰਮ? ਹੈਂ? ਦੱਸ, ਉਹ ਤਾਂ ਮੌਜ ਨਾਲ ਪਈ ਰਹਿੰਦੀ ਹੈ, ਹੁਣ ਤਾਂ ਕਿਸੇ ਦਾ ਫਿਕਰ ਨਹੀਂ ਫਾਕਾ ਨਹੀਂ। ਮੈਨੂੰ ਸਾਰੀ ਉਮਰ ਲੰਘ ਗਈ ਧੰਦੇ ਪਿੱਟਦੀ ਨੂੰ।
ਗਗਨ, ਛੇਤੀ ਕਰ ਯਾਰ, ਅੱਠ ਵੱਜ ਗਏ, ਫਿਰ ਮੈਂ ਤੈਨੂੰ ਛੱਡ ਕੇ ਆਪਦੀ ਜੌਬ ਤੇ ਵੀ ਜਾਣਾ ਹੈਗਾ।
ਹੂੰ। ਇੰਨੀ ਕਾਹਲੀ ਕਿਉਂ ਕਰਦੇ ਹੁੰਦੇ ਹੋ? ਮੈਂ ਪਹਿਲਾਂ ਕੰਮ ਵੀ ਤਾਂ ਨਿਬੇੜਿਆ, ਫੇਰ ਹੀ ਤਿਆਰ ਹੋਣ ਲੱਗੀ ਆ।
ਉਹ ਯਾਰ ਤੈਨੂੰ ਵੀ ਊਂ ਤਾਂ ਹੈ ਤਾਂ ਔਖਾ ਹੀ ਹੈ ਨਾ, ਪਹਿਲਾਂ ਸਾਰਾ ਕੰਮ ਕਰਨਾ ਪੈਂਦਾ, ਫਿਰ ਜੌਬ ਤੇ ਜਾਣਾ ਪੈਂਦਾ। ਮੈਂ ਤਾਂ ਤੈਨੂੰ ਐਂ ਕਹਿਣਾ ਗਾ ਵੀ ਤੂੰ ਕੋਈ ਕੰਮ ਵਾਲੀ ਦੇਖ ਲੈ।
ਜੇ ਘਰੇ ਮੰਮੀ ਡੈਡੀ ਹੁੰਦੇ ਤਾਂ ਮੈਂ ਕੰਮ ਵਾਲੀ ਵੀ ਰੱਖ ਲੈਂਦੀ। ਹੁਣ ਸੁੰਨਾ ਘਰ ਕਿਹਦੇ ਸਿਰ ਤੇ ਛੱਡ ਕੇ ਜਾਵਾਂ? ਲੌਕ ਕਰਕੇ ਜਾਣਾ ਪੈਂਦਾ।
ਉਹੀ ਤਾਂ ਗੱਲ ਹੈ ਗਗਨ, ਜੇ ਅੱਜ ਮੰਮੀ ਹੁੰਦੀ ਕਿੰਨੀ ਖੁਸ਼ ਹੁੰਦੀ। ਮੰਮੀ ਨੇ ਤਾਂ ਮੈਨੂੰ ਪੂਰਾ ਗਰੀਬੀ 'ਚ ਪਾਲਿਆ। ਮੇਰੇ ਦਾਦਾ ਦਾਦੀ ਨੇ ਤਾਂ ਮੈਨੂੰ ਘਰੋਂ ਕੱਢਤਾ ਸੀਗਾ ਜਦੋਂ ਮੇਰੇ ਪਾਪਾ ਜੀ ਨੇ ਮੈਨੂੰ ਛੱਡਤਾ ਸੀਗਾ।
ਹਾਏ ਰੱਬਾ, ਤੁਸੀਂ ਇੰਨੀ ਛੋਟੀ ਉਮਰ 'ਚ ਇੰਨੇ ਦੁੱਖ ਦੇਖੇ ਨੇ। ਹੁਣ ਤਾਂ ਮੰਮੀ ਦਾ ਸੁੱਖ ਲੈਣ ਦਾ ਟਾਈਮ ਸੀ, ਹੁਣ ਉਹ ਆਪਣੇ ਨਾਲ ਨਹੀਂ ਹੈਗੇ।
ਚੱਲ ਹੁਣ ਫਿਰ ਕਰ ਵੀ ਕੀ ਸਕਦੇ ਹਾਂ, ਚੱਲੀਏ ਫਿਰ ਆਪਾਂ।
ਚਲੋ ਠੀਕ ਹੈ।
ਵੇਖਾਂ ਕਿਹਦਾ ਫੋਨ ਵੱਜੀ ਜਾਂਦਾ, ਤਾਂ ਪਿੰਡ ਵਾਲੀ ਬੇਬੇ ਦਾ। ਹੈਲੋ, ਹਾਂ ਬੇਬੇ, ਠੀਕ ਹੋ? ਠੀਕ ਆ। ਕਾਹਦੀ ਠੀਕ ਆ? ਆ ਬੁੜੀ ਨੇ ਮੇਰਾ ਤਾਂ ਲਹੂ ਪੀ ਰੱਖਿਆ ਗਾ। ਹੋਰ ਕਦੇ ਕੁਛ ਬੋਲਦੀ ਐ, ਕਦੇ ਕੁਛ ਬੋਲਦੀ ਐ, ਕਦੇ ਕਹਿੰਦੀ ਐ ਤੂੰ ਦਾਜ ਨਹੀਂ ਲੈ ਕੇ ਆਈ, ਕਦੇ ਅਹ, ਕਦੇ ਐਂ ਕਹਿੰਦੀ ਐ ਵੀ ਤੇਰੇ ਤੂੰ ਵਾਂਝਣਾ, ਤੇ ਕਦੇ ਕੁਛ ਕਦੇ ਕੁਛ। ਬਿੱਕਰ ਕਹਿੰਦੇ ਕਿ ਪਹਿਲਾਂ ਵਾਲੀ ਬਥੇਰੀ ਚੰਗੀ ਸੀ ਵਿਚਾਰੀ, ਭਗਤ ਨਹੀਂ ਸੀਗੀ ਉਹ ਤਾਂ, ਤੇ ਕਹਿੰਦੇ ਉਹਨੂੰ ਵੀ ਸਾਰਾ ਦਿਨ ਐਂ ਕਰੀ ਜਾਂਦੀ, ਤੂੰ ਦਾਜ ਲੈ ਕੇ ਆਈ। ਮੈਂ ਤਾਂ ਬਥੇਰਾ ਦਾਜ ਲੈ ਕੇ ਆਈ ਆ, ਮੇਰਾ ਵੀ ਨਹੀਂ ਖਹਿੜਾ ਛੱਡਦੀ। ਹੋਰ ਅੱਛਾ, ਹੋਰ ਸੁਣਾ ਬੇਬੇ। ਅੱਛਾ, ਹਾਂ, ਤੇਰੀ ਆਹ ਸਕੀਮ ਮੈਨੂੰ ਵਧੀਆ ਲੱਗੀ ਹੈਗੀ। ਚੱਲ ਠੀਕ ਹੈ ਬੇਬੇ, ਬਿੱਕਰ ਤੁਰਿਆ ਆਉਂਦਾ, ਮੈਂ ਫੇਰ ਲਾਉਂਗੀ, ਠੀਕ ਹੈ? ਚੰਗਾ।
ਫੋਨ ਕਾਹਤੋਂ ਕੱਟਤਾ? ਕਰ ਲੈਂਦੀ ਗੱਲ।
ਕੁਛ ਨਹੀਂ ਜੀ, ਇਹ ਤਾਂ ਪਿੰਡ ਵਾਲੀ ਬੇਬੇ ਦਾ ਫੋਨ ਸੀ। ਉਹ ਕਹਿੰਦੀ ਹੈ ਕਿ ਤੁਸੀਂ ਮੇਲੇ ਤੇ ਆ ਜਿਓ। ਮੈਂ ਆਖਾਂ ਮਹਾਂ ਦੇਖਾਂਗੇ ਜੇ ਆਇਆ ਗਿਆ।
ਚੱਲ ਵੜਦੇ ਵੀ, ਐਡੀ ਗੱਲ ਸੀ।
ਨਾ ਨਾ, ਉਹ ਤਾਂ ਮੈਂ ਮਨਾ ਕਰਤਾ। ਸੱਚ ਤੁਸੀਂ ਮੇਰੀ ਗੱਲ ਸੁਣੋ।
ਹਾਂ, ਦੱਸ।
ਉਹ ਮੈਂ ਤਾਂ ਐਂ ਕਹਿੰਦੀ ਸੀ ਜੀ, ਮੈਂ ਕਿਹਾ ਤੁਸੀਂ ਬੇਬੇ ਬਾਪੂ ਨੂੰ ਕਹਿ ਕੇ ਐਂ ਬਾਪੂ ਨੂੰ ਕਹਿ ਦਿੰਦੇ ਵੀ ਸਾਡੇ ਨਾਲ ਜ਼ਮੀਨ ਜਿਹੜੀ ਹੈਗੀ ਹੈ ਮੇਰੇ ਨਾਂ ਕਰਾ ਦਿਓ।
ਉਹ ਜ਼ਮੀਨ ਕਿਤੇ ਲੈ ਕੇ ਜਾਣਗੇ? ਆਪਣੀ ਜ਼ਮੀਨ ਕਰਾ ਦੇਣਗੇ। ਚੱਲ ਪਾਣੀ ਦਾ ਗਲਾਸ ਲਿਆ ਦੇ।
ਤੈਨੂੰ ਕੀ ਹੋ ਗਿਆ? ਚੁੱਪ ਜੇ ਕਰਕੇ ਆ ਕੇ ਬਹਿ ਗਿਆ।
ਹੋਣਾ ਕੀ ਹੈ ਬਾਪੂ, ਆਪਾਂ ਤਾਂ ਖੇਤੀ ਦੀ ਲਿਮਟ ਲੈਣੀ ਸੀਗੀ। ਮੇਰਾ ਸੀ ਸਲਾਹ ਸੀਗੀ ਵੀ ਖੇਤੀ ਨਾਲ ਕੋਈ ਕੰਮ ਸਟਾਰਟ ਕਰ ਲੂੰਗਾ।
ਚੰਗੀ ਗੱਲ ਹੈ ਫਿਰ।
ਪਰ ਪੈਸੇ ਹੈ ਨਹੀਂ, ਲਿਮਟ ਚੱਕਣੀ ਹੈ।
ਪਰ ਕੀ?
ਜ਼ਮੀਨ ਤੇਰੇ ਨਾਲ, ਕੱਲ ਨੂੰ ਜ਼ਮੀਨ ਚੱਲ ਮੇਰੀ ਮੇਰੇ ਨਾਲ ਹੋ ਜੂਗੀ, ਪਰ ਜੇ ਅੱਜ ਤੁਸੀਂ ਮੇਰੇ ਨਾਲ ਜ਼ਮੀਨ ਕਰਾ ਦਿਓ, ਮੈਂ ਲਿਮਟ ਚੱਕ ਲਾਂ।
ਕੋਈ ਨਹੀਂ ਪੁੱਤ, ਮੈਂ ਤੇਰੀ ਬੇਬੇ ਨਾਲ ਰਾਏ ਕਰੂੰ।
ਲੈ ਦੱਸ, ਬੁੜਾ ਤਾਂ ਹੁਣ ਵੀ ਬੁੜੀ ਦੇ ਪੁੱਛੇ ਬਿਨਾ ਪੈਰ ਨਹੀਂ ਪੜਦਾ। ਕੋਈ ਨਾ, ਜ਼ਮੀਨ ਤਾਂ ਨਾ ਕਰਾ ਹੀ ਲੈਣੀ ਹੈ।
ਬੋਲਦੀ ਨਹੀਂ, ਐ ਬੈਠੀ ਐ।
ਹਾਂ, ਦੱਸ ਕੀ ਹੈ? ਉਹ ਪਿੰਦੇ ਕਾ ਪ੍ਰਾਹੁਣਾ ਮਰ ਗਿਆ, ਮੈਂ ਤਾਂ ਉਹਨਾਂ ਦੇ ਬੈਠਣ ਜਾਂਦੀ ਸੀ।
ਮੈਂ ਤਾਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀ।
ਜ਼ਰੂਰੀ? ਜ਼ਰੂਰੀ ਕਿਹੜੀ ਗੱਲ ਹੈ?
ਉਹ ਅੱਜ ਬਿੱਕਰ ਗੱਲ ਕਰਦਾ ਸੀ ਜ਼ਮੀਨ ਨੌ ਕਰਾਉਣ ਦੀ, ਉਹਨੇ ਲਿਮਟ ਚੱਕਣੀ ਹੈ।
ਦੇਖ ਬਿੱਕਰ ਦੇ ਬਾਪੂ, ਆਪਾਂ ਨੂੰ ਨਾ ਇਹਨਾਂ ਨੇ ਰੋਲ ਹੀ ਦੇਣਾ ਹੈ। ਜੇ ਮੇਰੀ ਮੰਨੋ ਨਾ, ਜ਼ਮੀਨ ਨਾ ਇਹਨਾਂ ਦੇ ਨਾਂ ਕਰਾਓ ਹਜੇ ਤੁਸੀਂ।
ਓਏ ਗੱਲ ਸੁਣੋ, ਬਿੱਕਰ ਕਿਹੜਾ ਬਗਾਨਾ ਹੈ? ਉਹ ਵੀ ਆਪਣਾ ਪੁੱਤ ਹੈ। ਅੱਜ ਵੀ ਇਹਨਾਂ ਦੀ ਹੈ, ਕੱਲ ਨੂੰ ਵੀ ਜ਼ਮੀਨ ਇਹਨਾਂ ਦੀ ਹੈ।
ਦੇਖ ਬਿੱਕਰ ਦੇ ਬਾਪੂ, ਆਪਾਂ ਅੱਧੀ ਕਰਾ ਦਾਂਗੇ ਇਹਨਾਂ ਦੇ ਨਾਂ, ਅੱਧੀ ਆਪਾਂ ਆਪਦੇ ਕੋਲੇ ਰੱਖ ਲਾਂਗੇ। ਕੱਲ ਨੂੰ ਕੌਣ ਸਿਆਣੂ ਆਪਾਂ ਨੂੰ?
ਗੱਲ ਤਾਂ ਤੇਰੀ ਵੀ ਠੀਕ ਹੈ, ਅੱਧੀ ਰੱਖ ਲੈਣੇ ਫਿਰ ਆਪਾਂ, ਅੱਧੀ ਜ਼ਮੀਨ ਕਰਾ ਦੇਣੇ ਨੂੰ। ਚੱਲ ਫਿਰ ਮੈਂ ਕਰਦਾ ਬਿੱਕਰ ਨਾਲ ਗੱਲ।
ਹਾਂ, ਤੁਸੀਂ ਕਰ ਲਓ ਗੱਲ, ਮੈਂ ਵੀ ਉਹਨਾਂ ਦੇ ਬੈਠਿਆ, ਮੈਂ ਹੌਲੀ ਹੌਲੀ ਤੁਰ ਕੇ ਜਾਊਂਗੀ।
ਲੈ ਮੈਂ ਕੀ ਕਰਾਂ ਇਹ ਜਨਾਨੀ ਦਾ, ਕਦੇ ਬ- ਬਾ- ਬੇਬੇ ਬਾਪੂ ਨੂੰ ਰੋਟੀ ਪੁੱਛਦੀ ਹੈ, ਕਦੇ ਪੁੱਛਦੀ ਨਹੀਂ। ਚੁੱਲ੍ਹੇ ਮੂਹਰੇ ਵਿਚਾਰੇ ਆਪ ਦੁਖੀ ਹੁੰਦੇ।
ਕੀ ਸੋਚੀ ਜਾਂਦਾ ਬਿੱਕਰ?
ਸੋਚਣਾ ਕੀ ਬਾਪੂ, ਜਦੋਂ ਤੁਸੀਂ ਜ਼ਮੀਨ ਕਰਾਈ ਹੈ, ਰਾਵਣ ਦਾ ਲੱਛਣ ਹੀ ਬਦਲ ਗਏ ਸਾਰੇ।
ਫਿਰ ਕੀ ਹੋ ਗਿਆ? ਅੱਧੀ ਜ਼ਮੀਨ ਤੇਰੇ ਨਾਲ ਕਰਾਈ ਹੈ, ਜਿੰਨਾ ਤੇਰਾ ਹਿੱਸਾ ਬਣਦਾ ਤੈਨੂੰ ਦੇਤਾ, ਤੂੰ ਐਵੇਂ ਫਿਕਰ ਨਾ ਕਰਿਆ ਕਰ।
ਚੱਲ ਬਾਪੂ, ਫਿਰ ਮੈਂ ਤਾਂ ਜਾਣਾ ਖੇਤ, ਜਿਹੜਾ ਮਾਰਿਆ ਮੈਂ ਲਾਈਟ ਲੂਟ ਆ ਗਈ ਹੋਊਗੀ।
ਨਾ ਦੱਸੋ ਤਾਂ ਸਹੀ, ਕੀ ਕਹਿੰਦਾ ਸੀ ਬਿੱਕਰ?
ਕਹਿੰਦਾ ਕੀ ਸੀਗਾ, ਫਿਕਰ ਕਰਦਾ ਸੀ, ਕਹਿੰਦਾ ਬੇਬੇ ਆਪ ਰੋਟੀ ਪਕਾਉਂਦੀ ਹੈ।
ਕਿ ਬਿੱਕਰ ਦੇ ਬਾਪੂ, ਆਪਾਂ ਕਿੰਨਾ ਕੁ ਚਿਰ ਭੁਗਤਾਂਗੇ? ਮੈਂ ਨਾ ਆਪਦੀ ਗਲਤੀ ਦਾ ਦਾਗ ਧੋਣਾ ਚਾਹੁੰਦੀ ਹਾਂ।
ਕੀ ਮਤਲਬ ਤੇਰਾ, ਮੈਂ ਸਮਝਿਆ ਨਹੀਂ।
ਮੈਂ ਤਾਂ ਐਂ ਕਹਿਨੀ ਆ, ਮੈਂ ਕਿਹਾ ਪਹਿਲੀ ਨੂੰਹ ਨਾਲ ਨਾ ਆਪਾਂ ਬਾਹਲਾ ਧੱਕਾ ਕੀਤਾ ਹੈਗਾ। ਆਪਣਾ ਪੋਤਾ ਪਤਾ ਨਹੀਂ ਕਿੱਡਾ ਕੁ ਵੱਡਾ ਹੋ ਗਿਆ ਹੋਊਗਾ, ਕੀ ਕਰਦਾ ਹੋਊਗਾ, ਗੱਭਰੂ ਹੋ ਗਿਆ ਹੋਊਗਾ ਉਹ। ਮੈਂ ਆ ਨਾ ਉਹਨੂੰ ਇੱਕ ਵਾਰੀ ਮਿਲਣਾ ਚਾਹੁੰਦੀ ਹੈਗੀ, ਮੈਂ ਉਹਦਾ ਹਿੱਸਾ ਉਹਨੂੰ ਦੇਣਾ ਚਾਹੁੰਦੀ ਆ, ਮੈਂ ਉਹਦਾ ਹਿੱਸਾ ਦੇ ਕੇ ਨਾ ਆਪਦੀ ਗਲਤੀ ਮੰਨਣਾ ਚਾਹੁੰਦੀ ਆ।
ਮੈਂ ਤਾਂ ਰੱਬ ਦਾ ਲੱਖ ਲੱਖ ਸ਼ੁਕਰ ਕਰਦਾ ਜੇ ਤੂੰ ਆਪਣੇ ਪੋਤੇ ਨੂੰ ਆਪਣੇ ਗਲ ਨਾਲ ਲਾ ਲੇ।
ਉਹ ਪਤਾ ਨਹੀਂ ਮਾਂ ਪੁੱਤ ਕਿੱਥੇ ਹੋਣਗੇ।
ਆਪਾਂ ਕਿਉਂ ਨਾ ਉਹਨਾਂ ਦੇ ਪਿੰਡ ਜਾ ਕੇ ਆਪਾਂ ਪਤਾ ਕਰੀਏ ਵੀ ਉਹ ਕਿੱਥੇ ਨੇ।
ਤਾਂ ਤਾਂ ਕਰਨਾ ਪੈਣਾ ਹੀ ਹੈ। ਉਸ ਪਿੰਡ ਦਾ ਇੱਕ ਵਪਾਰੀ ਹੈ ਵੀਰਾ, ਮੈਂ ਉਹਨੂੰ ਫੋਨ ਕਰਕੇ ਪੁੱਛਦਾ।
ਚੱਲ ਫਿਰ ਹੁਣੀ ਫੋਨ ਕਰ ਉਹਨੂੰ।
ਚੱਲ ਫੋਨ ਤਾਂ ਲਾਉਣਾ ਹੀ ਪਊਗਾ, ਮੈਂ ਕਰਦਾ ਫੋਨ ਉਹਨੂੰ ਫਿਰ। ਹੈਲੋ ਵੀਰੇ, ਕੀ ਹਾਲ ਹੈ?
ਕੀ ਕਹਿੰਦਾ ਫਿਰ, ਕੁਛ ਪਤਾ ਲੱਗਿਆ?
ਹਾਂ, ਪਤਾ ਕਰਿਆ ਸੀਗਾ। ਉਹ ਕਹਿੰਦਾ ਵੀ ਮੈਂ ਜਾਣਦਾ ਉਹਨਾਂ ਦੇ ਦੋਤੇ ਨੂੰ, ਉਹ ਤਾਂ ਸ਼ਹਿਰ ਰਹਿਣ ਲੱਗੇ, ਉਹਨੂੰ ਨੌਕਰੀ ਵੀ ਮਿਲ ਗਈ। ਉਹ ਕਹਿੰਦਾ ਮੈਂ ਘਰ-ਬਾਰ ਵੀ ਜਾਣਦਾ।
ਮੈਂ ਤਾਂ ਐਂ ਕਹਿੰਦੀ, ਮੈਂ ਕਿਹਾ ਆਪਾਂ ਕੱਲ ਨੂੰ ਹੀ ਚੱਲੀਏ ਫਿਰ। ਅੱਜ ਦਿਨ ਭਾਗਾਂ ਵਾਲਾ ਚੜਿਆ ਹੈ। ਧੰਨ ਗੁਰੂ ਨਾਨਕ, ਤੂੰ ਵਿਛੜਿਆਂ ਨੂੰ ਮਿਲਿਆਉਣਾ ਹੈ। ਅੱਜ ਤੂੰ ਨਾ ਮੇਰੇ ਪੋਤੇ ਨੂੰ ਮਿਲਿਆ ਦੇ, ਮੇਰੀ ਅਰਦਾਸ ਪੂਰੀ ਕਰ ਦੇ।
ਅੱਜ ਤਾਂ ਐਤਵਾਰ ਹੈ, ਜੇ ਉੱਥੇ ਹੋਏ ਆਪਾਂ ਨੂੰ ਮਿਲ ਹੀ ਜਾਊਗਾ।
ਗਗਨ, ਕਦੇ ਕਦੇ ਨਾ ਮੈਂ ਐਂ ਸੋਚਦਾ ਵੀ ਤੈਨੂੰ ਐਕਟਿਵਾ ਲੈ ਦਾਂ।
ਲੈ ਤੁਸੀਂ ਰੋਜ਼ ਤਾਂ ਕੋਲ ਦੀ ਲੰਘਣਾ ਹੁੰਦਾ ਸਕੂਲ ਦੇ, ਤੁਸੀਂ ਛੱਡ ਦਿਆ ਕਰੋ ਮੈਨੂੰ।
ਉਹ ਮੈਂ ਤਾਂ ਤੇਰੇ ਕਰਕੇ ਕਹਿੰਦਾ ਸੀਗਾ ਵੀ ਤੈਨੂੰ ਛੁੱਟੀ ਪਹਿਲਾਂ ਹੋ ਜਾਂਦੀ ਹੈ, ਉੱਥੇ ਖੜੇ ਤੁਸੀਂ ਮੈਨੂੰ ਡਿੱਕੀ ਜਾਂਦੇ ਰਹਿੰਦੇ ਹੋ। ਜੇ ਮੈਂ ਆਉਂਗਾ ਤਾਂ ਮੈਂ ਤੈਨੂੰ ਘਰੇ ਲੈ ਕੇ ਆਉਂਗਾ, ਨਹੀਂ ਚੁੱਪ ਕਰਕੇ ਆਪ ਹੀ ਘਰੇ ਆ ਜਾ ਕਰੇ।
ਚਲ ਅੱਜ ਤਾਂ ਮੈਨੂੰ ਛੱਡਿਆ ਉਹ ਅੱਜ ਵੀ ਮੈਂ ਐਕਟਿਵਾ ਤੇ ਜਾਊਂ, ਪਹਿਲਾਂ ਐਕਟਿਵਾ ਲੈ ਕੇ ਆਈਏ।
ਗਗਨ, ਮੈਂ ਨਾ ਆਇਆ ਵਾਂ, ਬਾਹਰ ਗੇਟ ਖੜਕੀ ਜਾਂਦਾ, ਮਾੜਾ ਜਿਹਾ ਦੇਖੀ ਕੌਣ ਹੈ।
ਸਤਿ ਸ਼੍ਰੀ ਅਕਾਲ ਜੀ, ਕੌਣ ਹੋ ਤੁਸੀਂ? ਮੈਂ ਪਛਾਣਿਆ ਨਹੀਂ ਤੁਹਾਨੂੰ। ਕੀ ਗੱਲ ਹੋ ਗਈ ਬੇਬੇ, ਤੁਸੀਂ ਰੋ ਕੇ ਰਹੇ ਹੋ? ਕਿਹਨੂੰ ਮਿਲਣਾ ਤੁਸੀਂ?
ਸਾਡਾ ਪੁੱਤ ਕੋਈ ਦੁਨੀਆ 'ਚ ਗਮਾਚ ਗਿਆ, ਅਸੀਂ ਉਹਨੂੰ ਲੱਭਦੇ ਫਿਰਦੇ ਆਂਗੇ।
ਚਲ ਕੋਈ ਨਾ, ਤੁਸੀਂ ਰੋਵੋ ਨਾ, ਆਜੋ ਅੰਦਰ ਆਜੋ। ਮੇਰੇ ਹਸਬੰਡ ਨਹਾ ਰਹੇ ਨੇ, ਉਹਨਾਂ ਚਿਰ ਤੁਸੀਂ ਚਾਹ ਪੀ ਲਓ। ਆਜੋ ਅੰਦਰ ਲੰਘਿਓ। ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਇਹ ਕੌਣ ਨੇ?
ਵਿਕਰ ਦੇ ਬਾਪੂ, ਆਪਣੇ ਪੋਤੇ ਦੇ ਨਾ ਹੱਥ ਤੇ ਲਸਣ ਦੀ ਨਿਸ਼ਾਨੀ ਜੀ ਹੈ ਇੱਕ, ਉਹ ਦੇਖਣੀ ਹੈ ਮੈਂ।
ਗਗਨ।
ਹਾਂ।
ਕੌਣ ਹੈ ਇਹ, ਪਤਾ ਤੈਨੂੰ? ਜਾਣਦੀ ਹੈ?
ਪਤਾ ਨਹੀਂ ਕੌਣ ਨੇ, ਮੈਂ ਤਾਂ ਆਪ ਨਹੀਂ ਜਾਣਦੀ। ਉਹ ਬੇਬੇ ਰੋਈ ਜਾਂਦੀ ਸੀ, ਕਹਿੰਦੀ ਸਾਡਾ ਕੋਈ ਗਮਾਚ ਗਿਆ ਸੀ, ਉਹਨੂੰ ਲੱਭਣ ਆਇਆਂਗੇ। ਮੈਂ ਕਿਹਾ ਚੱਲ ਚਾਹ ਦੀ ਘੁੱਟ ਪਿਆ ਦਿੰਦੀ ਹਾਂ, ਤਾਂਹੀਓ ਮੈਂ ਬਿਠਾ ਲਈ। ਪਤਾ ਨਹੀਂ ਕੌਣ ਨੇ।
ਸਤਿ ਸ੍ਰੀ ਅਕਾਲ ਜੀ। ਕਿਵੇਂ ਬਜ਼ੁਰਗੋ, ਇੰਨੇ ਪਰੇਸ਼ਾਨ ਹੋ ਰਹੇ ਹੋਗੇ?
ਪੁੱਤ, ਤੇਰੀ ਮੰਮੀ ਦਾ ਨਾਂ ਕਰਮਜੀਤ ਸੀਗਾ।
ਹੈਂ, ਤੁਸੀਂ ਮੇਰੀ ਮੰਮੀ ਨੂੰ ਕਿਵੇਂ ਜਾਣਦੇ ਹੋ ਜੀ?
ਪੁੱਤ, ਮੈਂ ਤੇਰੀ ਮੰਮੀ ਨੂੰ ਮਿਲਣਾ ਹੈਗਾ। ਪੁੱਤ, ਅਸੀਂ ਬਦਕਿਸਮਤ ਹਾਂ ਦੋਨੇ, ਅਸੀਂ ਨਾ ਉਹ ਤੋਂ ਮਾਫੀ ਮੰਗਣ ਆਏ ਹਾਂ ਤੇਰੀ ਮੰਮੀ ਤੋਂ।
ਤੁਸੀਂ ਤਾਂ ਨਾ ਜੀ ਬਹੁਤ ਦੇਰ ਕਰਤੀ, ਹੁਣ ਤਾਂ ਉਹ ਇਹ ਦੁਨੀਆ 'ਚ ਹੀ ਨਹੀਂ ਰਹੇ।
ਹਾਏ ਪੁੱਤ, ਉਹ ਦੁਨੀਆ 'ਚ ਨਹੀਂ ਰਹੇ? ਤੂੰ ਆਪਦਾ ਹੱਥ ਦਿਖਾ ਮੈਨੂੰ।
ਹਾਏ ਪੁੱਤ, ਅਸੀਂ ਗੁਨਾਹਗਾਰ ਹਾਂ ਤੇਰੇ ਤੇ ਤੇਰੀ ਮੰਮੀ ਦੇ, ਅਸੀਂ ਤੁਹਾਨੂੰ ਬਹੁਤ ਧੱਕੇ ਖਵਾਏ ਨੇਗੇ। ਤੁਸੀਂ ਨਾ ਆ, ਮੈਂ ਤਾਂ ਤੈਨੂੰ ਹਿੱਸਾ ਦੇਣ ਆਈ ਆ, ਆਪਦਾ ਹਿੱਸਾ ਲੈ ਲੈ ਪੁੱਤ। ਆਹ ਹਿੱਸੇ ਕਰਕੇ ਤੁਹਾਨੂੰ ਮੈਂ ਘਰੋਂ ਕੱਢਿਆ ਸੀਗਾ, ਮੈਨੂੰ ਮਾਫ ਕਰ ਦਿਓ। ਚੰਗਾ ਪੁੱਤ, ਅਸੀਂ ਜਾਂਦੇ ਹਾਂ ਹੁਣ।
ਚੰਗਾ।
ਬਾਪੂ, ਬੇਬੇ, ਤੁਸੀਂ ਨਾ ਕਿਤੇ ਨਹੀਂ ਜਾਓਗੇ, ਤੁਸੀਂ ਮੇਰੇ ਕੋਲ ਹੀ ਰਹੋਗੇ। ਜੇ ਮੇਰੀ ਮਾਂ ਹੁੰਦੀ ਅੱਜ, ਉਹਨੇ ਵੀ ਤੁਹਾਨੂੰ ਮਾਫ ਕਰ ਦੇਣਾ ਸੀ। ਮੇਰੇ ਵੱਲੋਂ ਵੀ ਮਾਫੀ ਹੈ।
ਪੁੱਤ, ਜਿਹੜੀ ਅਸੀਂ ਗਲਤੀ ਕੀਤੀ ਹੈ ਨਾ, ਅਸੀਂ ਮਾਫੀ ਦੇ ਕਾਬਿਲ ਨਹੀਂ ਹੈਗੇ। ਜਦੋਂ ਤਾਂ ਤੁਹਾਨੂੰ ਲੋੜ ਸੀ, ਅਸੀਂ ਤੁਹਾਨੂੰ ਘਰੋਂ ਕੱਢਤਾ ਸੀ।
ਬੇਬੇ, ਮੰਨਦੇ ਆਂ ਵੀ ਅਸੀਂ ਬਹੁਤ ਦੁੱਖ ਦੇਖੇ ਨੇ। ਜੇ ਅਸੀਂ ਉਹ ਦੁੱਖ ਨਾ ਦੇਖਦੇ ਤਾਂ ਮੈਂ ਅੱਜ ਨੌਕਰੀ ਤੇ ਨਹੀਂ ਲੱਗਦਾ ਸੀ। ਪਰ ਅਫਸੋਸ ਮੇਰੀ ਮਾਂ ਮੇਰੇ ਕੋਲ ਨਹੀਂ ਹੈਗੀ। ਮੈਂ ਤੁਹਾਡੇ ਚੋਂ ਵੀ ਆਪਦੀ ਮਾਂ ਨੂੰ ਦੇਖੂੰਗਾ ਤੇ ਤੁਸੀਂ ਮੇਰੇ ਕੋਲ ਹੀ ਰਹੋਗੇ।
ਹਾਂਜੀ ਬੇਬੇ ਜੀ, ਅਸੀਂ ਦੋਨੇ ਹੀ ਰਹਿਣੇ ਆ, ਤੁਸੀਂ ਸਾਡੇ ਨਾਲ ਹੀ ਰਹੋ। ਸਿਆਣੇ ਨਾ ਸੱਚ ਹੀ ਕਹਿੰਦੇ ਆ, ਬਜ਼ੁਰਗ ਨਾ ਘਰਾਂ ਦੇ ਜਿੰਦੇ ਹੁੰਦੇ ਆ। ਇਹਨਾਂ ਦੇ ਹੁੰਦੇ ਆਪਾਂ ਨੂੰ ਹੁਣ ਭੋਰਾ ਫਿਕਰ ਨਹੀਂ ਰਹਿੰਦੀ ਪਿੱਛੇ ਦੀ।
ਲੈ ਦੇਖ ਲੈ, ਆਪਣੀ ਕਿੰਨੀ ਸੇਵਾ ਕਰਦੇ ਨੇ ਹਨਾ, ਧੋ ਕੇ ਕੱਪੜੇ ਪ੍ਰੈਸ ਕਰਕੇ ਦਿੰਦੇ ਨੇ। ਲੈ ਆਪਾਂ ਤਾਂ ਐ ਫੁੱਲਾਂ ਵਾਂਗੂ ਰੱਖਦੇ ਨੇ ਆਪਾਂ ਨੂੰ ਤਾਂ। ਉਹ ਵਿਚਾਰੀ ਥੱਕ ਕੇ ਆਊਗੀ ਹੈ, ਮੈਂ ਸਬਜ਼ੀ ਸੁਬਜ਼ੀ ਬਣਾ ਲੈਣੀ ਉਹਦੇ ਆਉਂਦੀ ਨੂੰ। ਉਹ ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਆ ਕਿ ਵਿਆਜ ਨਾਲੋਂ ਮੂਲ ਪਿਆਰਾ ਹਨਾ। ਆਪਣਾ ਤਾਂ ਪੂਰਾ ਜੀ ਲੱਗ ਰਿਹਾ ਉਰੇ।
ਲੇਟ ਹੀ ਵਾਲੇ ਹੋ ਗਿਆ ਅੱਜ ਤਾਂ।
ਆ ਗਏ ਪੁੱਤ?
ਹਾਂ ਮੰਮੀ, ਆ ਗਏ।
ਤੁਸੀਂ ਐ ਕਰੋ, ਨਾਲ ਤਾਂ ਆਰਾਮ ਕਰ ਲਓ, ਨਾਲ ਚਾਹ ਪਾਣੀ ਪੀ ਲਓ। ਮੈਂ ਤਾਂ ਸੱਚ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ। ਅਸੀਂ ਤਾਂ ਹੁਣ ਕਿਤੇ ਨਹੀਂ ਜਾਂਦੇ, ਅਸੀਂ ਤਾਂ ਇੱਥੇ ਹੀ ਰਹਾਂਗੇ।
ਲੈ, ਜਾਣ ਨੂੰ ਕੌਣ ਕਹਿੰਦਾਗਾ, ਸਮਾਂ ਦੀ ਇੱਥੇ ਹੀ ਰਹੋ। ਸਾਨੂੰ ਤਾਂ ਤੁਹਾਡਾ ਇੰਨਾ ਸੁੱਖ ਹੋਇਆ ਪਿਆ, ਨਾਲੇ ਸਾਡਾ ਤਾਂ ਜੀ ਲੱਗਿਆ ਪਿਆ ਤੁਹਾਡੇ ਨਾਲ।
ਚੱਲ ਪੁੱਤ, ਤੁਸੀਂ ਤਾਂ ਨਾ ਬੈਠੋ, ਆਰਾਮ ਕਰੋ ਤੇ ਮੈਂ ਉਧਰ ਸਬਜ਼ੀ ਸੁਬਜ਼ੀ ਬਣਾ ਦੂੰ, ਸਾਰਾ ਕੰਮ ਕਰਨਾ। ਟੈਨਸ਼ਨ ਨਾ ਲੈ।
ਕੋਈ ਨਾ, ਮੈਂ ਕਰ ਲੂੰਗੀ।
ਨਹੀਂ, ਤੂੰ ਟੈਨਸ਼ਨ ਨਾ ਲੈ ਜਾ, ਤੂੰ ਆਰਾਮ ਕਰੋ, ਮੈਂ ਆਪੇ ਕਰ ਦੂੰ ਸਾਰਾ ਕੰਮ। ਮੈਨੂੰ ਤਾਂ ਹੌਸਲਾ ਹੀ ਇੰਨਾ ਹੋਇਆ ਪਿਆ।